ਸਾਹਿਬ ਨਿਸ਼ਾਨ ਕੀ ਨੇ? ਨਿਸ਼ਾਨ ਵੀ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਉਸ ਬਖਸ਼ਿਸ਼ ਦੀ ਖਾਤਰ ਗੁਰਸਿੱਖਾਂ ਦੀਆਂ ਬਹੁਤ ਕੁਰਬਾਨੀਆਂ ਹੋਈਆਂ। ਅੱਜ ਉਹ ਕੁਰਬਾਨੀਆਂ ਦੇ ਪ੍ਰਤੀਕ ਨੇ। ਅੱਜ ਉਹ ਸਤਿਗੁਰੂ ਤੋਂ ਉਸ ਕੁਰਬਾਨ ਹੋਣ ਦੀ ਬੰਦਗੀ ਦੇ ਪ੍ਰਤੀਕ ਨੇ। ਜਿਹੜੇ ਗੁਰਸਿੱਖ ਪ੍ਰੇਮ ਨਾਲ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਦੇ ਨੇ ਨਾ, ਉਹ ਸਿਰਫ ਉਸ ਕੱਪੜੇ ਨੂੰ, ਉਸ ਧਵਜ ਨੂੰ ਨਮਸਕਾਰ ਨਹੀਂ ਕਰਦੇ। ਉਹ ਉਸ ਦੇ ਪਿੱਛੇ ਜਿਹੜੇ ਜਜ਼ਬੇ ਨੇ ਕੁਰਬਾਨੀਆਂ ਦੇ, ਉਸ ਦੇ ਪਿੱਛੇ ਜਿਹੜੀਆਂ ਕੁਰਬਾਨੀਆਂ ਨੇ, ਕਿੰਨੇ ਸੀਸ ਨੇ, ਕਿੰਨੀਆਂ ਪਾਵਨ ਦੇਹੀਆਂ ਨੇ, ਉਹ ਸਾਰੀਆਂ ਸ਼ਹੀਦੀਆਂ ਨੂੰ ਨਮਸਕਾਰ ਕਰਦੇ ਨੇ। ਚਮਕੌਰ ਦੀ ਗੜ੍ਹੀ ਚੋਂ ਮਹਾਰਾਜ ਲੰਘਦੇ ਨੇ ਜੋੜਾ ਲਾਹ ਕੇ। ਜੋੜਾ ਕਿਉਂ ਲਾਹ ਲੈਂਦੇ? ਕਿਉਂਕਿ ਸਿੰਘਾਂ ਦਾ ਖੂਨ ਡੁੱਲ੍ਹਿਆ ਏ ਤੇ ਮਹਾਰਾਜ ਜੀ ਦਾ ਜੋੜਾ ਲੱਥ ਜਾਂਦਾ। ਫੱਟੜ ਹੋਏ ਸਿੰਘਾਂ ਦੇ ਪੈਰ ਚੁੰਮਦੇ ਨੇ, ਹੱਥ ਚੁੰਮਦੇ ਨੇ। ਤੇ ਜੇ ਸਤਿਗੁਰੂ ਇੰਨਾ ਪ੍ਰੇਮ ਦੇ ਸਕਦੇ ਨੇ ਤੇ ਸਾਨੂੰ ਭਾਰ ਆਉਂਦਾ ਏ ਕੋਈ? ਅਸੀਂ ਐਵੇਂ ਫੇਸਬੁੱਕ ਤੇ ਇੱਧਰੋਂ ਉੱਧਰੋਂ ਸੁਣ ਕੇ ਬਸ ਜਿਹੜਾ ਏ ਉਹ ਚੱਕਰਾਂ 'ਚ ਪੈ ਜਾਂਦੇ, ਹੋਰ ਕੋਈ ਬਾਤ ਨਹੀਂ। ਪਿਆਰੇ ਦੇ ਉਸ ਜਜ਼ਬੇ ਤੋਂ, ਪਿਆਰੇ ਦੀਆਂ ਉਸ ਕੁਰਬਾਨੀਆਂ ਤੋਂ, ਪਿਆਰੇ ਦੇ ਉਸ ਇਸ਼ਕ ਤੋਂ ਅਸੀਂ ਅੱਜ ਵੀ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਨ ਜਦੋਂ ਜਾਂਦੇ ਹਾਂ ਨਾ, ਤੇ ਉਸੇ ਪਿਤਾ ਦੇ ਰੰਗ ਨੂੰ ਹੀ ਨਮਸਕਾਰ ਕਰਦੇ ਹਾਂ ਕਿ ਹੇ ਪਿਤਾ, ਤੇਰੇ ਤੋਂ ਬੇਅੰਤ ਰੰਗ ਜਿਹੜੇ ਤੂੰ ਪ੍ਰਗਟ ਕੀਤੇ, ਗੁਰਸਿੱਖਾਂ ਨੂੰ ਬਖਸ਼ਿਸ਼ਾਂ ਕੀਤੀਆਂ, ਕੁਰਬਾਨ। ਦਇਆ ਕਰੀਂ, ਸਾਨੂੰ ਵੀ ਇਹ ਗੁਰਸਿੱਖੀ ਮਿਲ ਜਾਵੇ।